ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਜਿਹੜੀ ਅੱਜ ਦੀ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕਰਨੀ ਆ, ਇੱਕ ਆਮ ਕਿਸਾਨ ਪਸ਼ੂ ਪਾਲਕ ਦੇ ਘਰ ਚੋਂ ਕਰਨੀ ਆ। ਤੇ ਬਾਈ ਦੇ ਵਿੱਚ ਇਹ ਘਰ ਦੇ ਵਿੱਚ ਤਕਰੀਬਨ 5-6 ਪਸ਼ੂ ਵੇਚਣੇ ਆ। ਜਿਹੜਾ ਬਾਈ ਦਾ ਕਾਰਨ ਕੀ ਆ ਵੀ ਜਿਹੜੇ ਇਧਰਲੇ ਪਾਸੇ ਬਾਈ ਕਹਿੰਦਾ ਗਾਵਾਂ ਦਾ ਕੰਮ ਸਾਡਾ ਵਧਾਇਆ ਹੋਇਆ ਹੈਗਾ, ਜਿਹਦੇ ਕਰਕੇ ਕੱਟੀਆਂ ਤੇ ਮੱਝਾਂ ਵਾਲਾ ਕੰਮ ਥੋੜਾ ਘੱਟ ਕਰਨਾ ਹੈ। ਜਿਨ੍ਹਾਂ ਚੋਂ ਇੱਕ ਤੁਹਾਨੂੰ ਜਿਹੜੀ ਆ ਝੋਟੀ ਹੈਗੀ ਆਪਣਾ ਸੌਰੀ ਤੋਕੜ ਨਹੀਂ, ਗੱਭਣ ਚੈੱਕ ਪਾਸ ਆਪਣਾ ਔਸਰ ਝੋਟੀ ਆਪਾਂ ਕਹਿ ਦਿਆਂਗੇ। ਤੇ ਤਿੰਨ ਇਹਨਾਂ ਚ ਜਿਵੇਂ ਆਪਣਾ ਜਿਵੇਂ ਹੀਫਰ ਝੋਟਾਂ ਨਹੀਂ ਖਾਲੀ, ਜਿਵੇਂ ਆ 1.5 ਪੌਣੇ 2 ਸਾਲ ਦੀ ਹੁੰਦੀ ਆ, 1.5 ਸਾਲ ਦੀ, ਸਾਲ ਕੁ ਦੀ, ਤੇ ਇੱਕ ਤੋਕੜ ਮੱਝ ਹੈਗੀ ਨਾ। ਪੰਜ ਕੁ ਪਸ਼ੂ ਬਾਈ ਨੇ ਵੇਚਣਾ, ਬਾਕੀ ਬਾਈ ਨਾਲ ਗੱਲਬਾਤ ਕਰਾਂਗੇ। ਸੋ ਪਹਿਲਾਂ ਵੀਡੀਓ ਪੂਰੀ ਦੇਖਣੀ ਆ ਤੇ ਫਿਰ ਬਾਈ ਨਾਲ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਨਾ ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂ ਵੀ ਕੀ ਐਡਰੈਸ ਆ ਬਾਈ ਦਾ, ਕੀ ਗੱਲਬਾਤ ਹੈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ ਨਾਮ ਤੇ ਪਿੰਡ ਐਡਰੈਸ ਬੋਲੋ ਜੀ।
ਨਾਮ ਮੇਰਾ ਗੁਰਚਰਨ ਸਿੰਘ ਜੀ ਬਾਈ, ਪਿੰਡ ਤਾਜੋਕੇ, ਤਹਿਸੀਲ ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਜੀ। ਹਾਂਜੀ, ਤਹਿਸੀਲ ਤਪਾ ਆ ਗਈ ਨਾ? ਤਪੇ ਤੋਂ ਤਾਜੋ ਕੇ ਲਗਭਗ 2-4 ਕਿਲੋਮੀਟਰ ਪਿੰਡ ਹੀ ਹੋਣਾ ਆਪਣਾ।
ਹਾਂ, 4 ਕਿਲੋਮੀਟਰ ਤੇ ਮੇਰਾ ਪਿੰਡ ਹੈਗਾ।
ਤੇ ਇੱਧਰ ਆਪਣਾ ਜਿਵੇਂ ਰੂੜੇ ਕੇ ਆ ਗਿਆ ਪਿੰਡ, ਇੱਧਰ ਆਪਣਾ ਪੱਖੋ ਆ ਗਿਆ?
ਨਾ ਜੀ, ਇੱਧਰ ਤਾਜੋ ਤੋਂ ਵੱਲੋਂ ਨੂੰ ਕੱਚਾ ਰਾਹ ਜਾਂਦਾ ਜੀ, ਉਸ ਤੋਂ ਉੱਪਰ ਮੇਰਾ ਘਰ ਹੈਗਾ।
ਪੱਖੋ ਉਹ ਤੇ ਘਰ ਆ ਗਿਆ, ਠੀਕ ਹੈ। ਤੇ ਮੋਬਾਈਲ ਨੰਬਰ ਆਪਣਾ ਕਿੰਨਾ ਹੈ?
ਹਾਂਜੀ। 98723 87471।
ਠੀਕ ਹੈ। ਤੇ ਇਹ ਆਪਾਂ ਪੰਜ ਪਸ਼ੂ ਵੇਚਣੇ ਆਪਾਂ ਨਾ, ਤੇ ਆਪਾਂ ਇੱਥੋਂ ਸਟਾਰਟ ਕਰ ਲੈਣਾ ਛੋਟੀ ਤੋਂ ਕੱਟੀ ਨਾ।
ਹਾਂਜੀ, ਪੰਜ। ਹਾਂਜੀ, ਕਰੋ ਜੀ।
ਜਿਵੇਂ ਆਹ ਛੋਟੀ ਕੱਟੀ ਹੈ ਵੀਰੇ, ਕਿੰਨੀ ਕੁ ਉਮਰ ਦੀ ਲਗਭਗ ਜੀ?
ਇਹ ਬਸ ਸਵਾ ਕੁ ਸਾਲ ਦੀ ਹੋ ਸਕਦੀ ਹੈ ਜੀ, ਸਾਲ ਸਵਾ ਸਾਲ ਦਾ।
ਸਾਲ ਤੋਂ ਸਵਾ ਸਾਲ ਲਗਭਗ।
ਹਾਂਜੀ।
ਤੇ ਕਿਸੇ ਪਸ਼ੂ ਦੇ ਪੰਜ ਥਣ ਤਾਂ ਨਹੀਂ, ਚਾਰ ਥਣ ਹਰ?
ਨਹੀਂ ਜੀ, ਚਾਰ ਥਣ ਹਰੇਕ ਪਸ਼ੂ ਦੇ।
ਠੀਕ ਹੈ, ਦਿਖਾ ਦੀ ਥਣ ਆਪਾਂ ਮਾੜੇ ਨਾਲ ਆਪਾਂ।
ਦਿਖਾਓ ਜੀ, ਦਿਖਾਓ।
ਇੱਕ ਮਿੰਟ ਤੁਹਾਨੂੰ ਥਣ ਦਿਖਾ ਦੀ ਮਿੱਤਰੋ। ਚਾਰ ਥਣ ਨੇ, ਝੋਲੀ ਚੰਗੀ ਲੱਗੀ ਵੀ ਹੈ ਕਰਮ ਵਾਲੀ ਨੂੰ। ਸਾਲ ਸਵਾ ਸਾਲ ਦੀ ਉਮਰ ਹੈ। ਤੇ ਬਾਕੀ ਰੇਟ ਵੀਡੀਓ ਵਿੱਚ ਹੀ ਕਰ ਦੇਣਾ ਆਪਾਂ ਦੇ।
ਹਾਂਜੀ ਹਾਂਜੀ।
ਠੀਕ ਹੈ, ਤੋਰ ਕੇ ਦਿਖਾ ਦੀ ਫਿਰ ਬਈ ਆਪਾਂ।
ਹਾਂਜੀ।
ਤੋਰ ਦੋ ਮਾੜੀ ਜੀ। ਸਵਾ ਕੁ ਸਾਲ ਦੀ ਮਿੱਤਰੋ ਇਹ ਕੱਟੀ ਆ। ਤੇ ਇਹਦਾ ਫਿਰ ਲੈਣ ਦੇ ਰੇਟ ਕਿੰਨਾ ਕੁ ਹੋਊ ਬਈ ਆਪਣਾ?
20,000 ਰੁਪਇਆ ਜੀ।
ਮੁੱਲ 20 ਹੈ, 20 ਚੋਂ ਘਾਟਾ ਵਾਧਾ ਹੋਈ ਮੌਕੇ ਤੇ।
ਹਾਂਜੀ, ਮਾਨਤਾਨ ਹੋ ਜਾਊਗਾ ਜੀ ਮੌਕੇ ਤੇ।
ਮਾਂ ਤਾਂ ਵੀ 20 ਪੂਰਾ ਨਹੀਂ ਹੈਗਾ, ਫਿਕਸ ਨਹੀਂ ਹੈਗਾ।
ਹਾਂਜੀ।
ਠੀਕ ਆ, ਬਸ ਕੋਈ ਗੱਲ ਨਹੀਂ, ਇੰਨਾ ਕਿਹੜਾ ਦਵਾ ਬੰਦ, ਕੋਈ ਗੱਲ ਨਹੀਂ। ਤੋਰਨ ਦਾ ਮਕਸਦ ਉਹੀ ਹੁੰਦਾ ਵੀ ਕੋਈ ਲੰਗ ਲੁੰਗ ਨਾ ਹੋਵੇ। ਸਿੰਗ ਜਿਹੜੇ ਕੱਟੀ ਨੇ ਮੋੜਨੇ ਸ਼ੁਰੂ ਕਰਤੇ ਆ। ਥੋੜਾ ਤੁਹਾਨੂੰ ਪਤਾ ਵੀ ਘਰੇ ਜਿਹੜੇ ਪਸ਼ੂ ਹੁੰਦੇ ਆ, ਇਸ ਕਰਕੇ ਬਾਲ ਨਹੀਂ ਕੱਟੇ, ਲਾਲੀ ਨਜ਼ਰ ਆਉਂਦੀ ਹੈਗੀ। ਕੱਟੀ ਸ਼ੌਕੀਨ ਆ ਮਿੱਤਰੋ, ਸਿੰਗ ਵੀ ਸੋਹਣੇ ਨੇਗੇ, ਤੁਹਾਨੂੰ ਇੱਥੇ ਦਿਖਾ ਦੇਣਾ। ਕੱਟੀ ਨੇ ਮੋੜਨੇ ਸ਼ੁਰੂ ਕਰਤੇ ਨੇਗੇ। 20,000 ਮੁੱਲ ਚ ਤੁਹਾਡਾ ਇਹਦਾ ਮਾਨਤਾਨ ਵਧੀਆ ਹੋ ਜਾਊਗਾ। ਤੇ ਇਹ ਕੱਟੀ 2 ਨੰਬਰ ਕਿੰਨੀ ਕੁ ਉਮਰ ਦੀ ਹੈ ਲਗਭਗ ਜੀ?
ਇਹ ਜੀ 2 ਪੌਣੇ ਕੁ 2 ਸਾਲ ਦੀ ਹੋ ਜਾਂਦੀ, ਡੇਢ ਪੌਣੇ 2 ਸਾਲ ਦੀ ਜੀ।
1.5 ਪੌਣੇ 2 ਸਾਲ ਦੀ ਹੋਊਗੀ ਐਸਟੀਮੇਟ ਹੈ ਨਾ।
ਹਾਂ, ਹਾਂਜੀ।
ਤੇ ਥਣ ਆਪਾਂ ਤੁਹਾਨੂੰ ਪਹਿਲਾਂ ਤੋਰਨ ਤੋਂ ਪਹਿਲਾਂ ਇਹ ਦਿਖਾ ਦਿੰਦੇ ਆ ਕੱਟੀ ਦੇ। ਇੱਥੋਂ ਥਣ ਚੈੱਕ ਕਰ ਲਓ, ਸੋਹਣੀ ਝੋਲੀ ਆ ਮਿੱਤਰੋ ਤੇ ਪਤਲੀ ਪੂਛ ਚ ਆ ਗਈ, ਵਧੀਆ ਪਿੱਠ ਪੁੱਠ ਦੀ ਬਣਤਰ ਵੀ। ਤੋਰ ਦੇ ਇਹਨੂੰ ਕੱਟੀ ਨਾਲ ਖੋਲ ਕੇ। 1.5 ਤੋਂ ਪੌਣੇ ਕੁ 2 ਸਾਲ ਦੀ ਲਗਭਗ ਉਮਰ ਹੋਣੀ ਆ। ਸਿੰਗ ਸੁੰਗ ਸੋਹਣਾ ਕੱਟੀ, ਇੱਥੋਂ ਦੇ ਲਓ ਫੇਸ ਕੁਆਲਿਟੀ ਚੰਗੀ, ਚਾਲ ਚੂਲ ਖੁੱਲੇ ਪਤਲੇ ਪਿੰਡ ਚ ਆ ਗਈ ਮਿੱਤਰੋ। ਇਹਦਾ ਫਿਰ ਆਪਾਂ ਬਈ ਮੁੱਲ ਲੈਣ ਦੇ ਕੀ ਕਰਨਾ ਹੈ?
ਇਹਦਾ ਬਾਈ ਜੀ 28,000 ਰੁਪਇਆ।
ਇਹ 28 ਚੋਂ ਵਾਧਾ ਘਾਟਾ ਤਾਂ ਹੋ ਜਾਊਗਾ,
ਹਾਂਜੀ, ਕੋਈ ਮਾਨਤਾਨ ਹੋ ਜਾਊਗਾ ਜੀ ਮੌਕੇ ਤੇ।
ਮੌਕੇ ਤੇ ਹੋ ਜਾਊਗਾ। ਕਿਹੜਾ ਦੇਖੋ ਰੇਟ ਦਾ ਕਰਾਚੀ ਦਾ ਕਰਨਾ ਹੀ ਪੈਂਦਾ ਮਾਲਕ ਨੂੰ, ਤੇ ਬਾਕੀ ਜਿਹੜੇ ਭਰਾ ਨੂੰ ਜਿੰਨੇ ਦੀ ਜਚੂਗੀ ਉਹ ਉਸ ਨਾਲ ਗੱਲਬਾਤ ਕਰ ਲੂਗਾ।
ਹਾਂਜੀ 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 ਹਾਂਜੀ।
ਤੇ ਅੱਗੇ ਆ ਗਈ 3 ਨੰਬਰ ਝੋਟੀ, ਤੇ ਬੰਨ ਵੀਰੇ ਕੋਈ ਗੱਲ ਮੰਨ। ਇਹ ਕਿੰਨੀ ਕੁ ਉਮਰ ਦੀ ਹੋ ਲਗਭਗ ਆ ਝੋਟੀ?
ਇਹ 2 ਸਾਲ ਦੀ ਹੈ ਜੀ ਪੂਰੀ। ਦੋ, ਹਾਂ, ਮਹੀਨਾ ਕੁ ਉੱਤੇ ਹੋ ਸਕਦੀ ਹੈ।
ਇਹ 2 ਸਾਲ ਦੀ ਆ, ਮਹੀਨਾ ਕੁ ਤੋਂ ਵੀ ਲਗਭਗ 2 ਸਾਲ ਦੀ ਹੈਗੀ।
ਹਾਂਜੀ ਹਾਂਜੀ ਹਾਂਜੀ।
ਸ਼ੌਕੀਨ ਬੜੀ ਆ ਨਾ ਵੀਰੇ।
ਹਾਂ, ਸਿੰਗ ਦੇਖੋ ਜੀ।
ਲੈ ਸਿੰਗ ਸੁੰਗ ਮਿੱਤਰੋ ਚੈੱਕ ਕਰ ਲਓ, ਚੰਗੀ ਸਮੀ ਭਲੀ ਹੈਗੀ। ਤੇ ਇੱਥੋਂ ਤੁਹਾਨੂੰ ਮੈਂ ਖੜੀ ਦੇ ਥਣ ਦਿਖਾ ਦੇਣਾ ਇੱਕ ਵਾਰੀ ਕਰਕੇ, ਤੇ ਫਿਰ ਤੁਹਾਨੂੰ ਤੋਰ ਕੇ ਦਿਖਾ ਦੇਣਾ ਆਪਾਂ। ਇੱਥੋਂ ਚੈੱਕ ਕਰ ਲਓ ਨਾ, ਚਾਰ ਹੀ ਥਣ ਹੈ, ਪੰਜਵੀਂ ਛੇਵੀਂ ਫੋੜ ਛਾਂਗ ਨਹੀਂ। ਤੋਰ ਬਾਈ ਫਿਰ ਇਹਨੂੰ ਕੱਟੀ ਨੂੰ। ਬਾਈ ਦਾ ਪਿੰਡ ਤੁਹਾਨੂੰ ਦੱਸਿਆ ਜੀ ਤਾਜੋ ਆ ਗਿਆ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ ਆ ਗਿਆ। ਤੇ ਮੋਬਾਈਲ ਨੰਬਰ ਜਿਹੜਾ ਬਾਈ ਦਾ ਸਕਰੀਨ ਚੱਲ ਹੀ ਰਿਹਾ ਲਗਾਤਾਰ।
ਘਰੇਲੂ ਪਸ਼ੂ ਆ ਬਾਈ ਦੇ, ਧੋਰ ਲਈ ਲੰਬੀ ਇੱਧਰ ਨੂੰ ਵਧੀਆ। ਤਾਂ ਮਤਲਬ ਟੀਕਾ ਭਰਾਉਂਦੇ ਟੀਕਾ ਟੂਕਾ ਤਾਂ ਨਹੀਂ ਭਰਾਇਆ ਬਾਈ ਇਹਦੇ ਪਹਿਲਾਂ?
ਭਰਾਇਆ ਜੀ, 20 ਦਿਨ ਹੋ ਗਏ ਟੀਕਾ ਭਰਾਏ।
ਅੱਛਾ, 20 ਕੁ ਦਿਨ ਹੋ ਗਏ ਟੀਕਾ ਭਰਾਏ ਨੂੰ।
ਹਾਂਜੀ ਹਾਂਜੀ
ਰਹਿਣੀ ਚੱਲ ਨਾ ਰਹਿਣੀ ਵੱਖਰੀ ਗੱਲ ਹੈ।
ਹਾਂਜੀ।
20 ਕੁ ਦਿਨ ਬਾਈ ਕਹਿੰਦਾ ਟੀਕਾ ਭਰਾਏ ਨੂੰ ਹੋ ਗਏ। ਤੇ ਕੱਟੀ ਹੈ ਬੜੀ ਸ਼ੌਕੀਨ ਮਿੱਤਰੋ। ਇੱਥੋਂ ਦੇ ਲੋ ਕੱਦ ਕਾਠ ਬਾਈ ਬਰਾਬਰ ਹੈ, ਕੱਦ ਦੀ ਜੱਜਮੈਂਟ ਕਰਾਇਆ ਉਹਦੀ?
ਖੜ ਜਾਓ ਜੀ, ਲਓ ਜੀ।
ਆ ਬਰਾਬਰ ਹੀ ਖੜੀ, ਕੋਈ ਗੱਲ ਨਹੀਂ। ਇੱਥੇ ਅੜ ਕੇ ਦੇਖ ਲਓ ਮਿੱਤਰੋ, ਬਾਈ ਦਾ ਕੱਦ 6 ਫੁੱਟ ਤਾਂ ਹੋਊ ਨਾ ਤੁਹਾਡਾ?
6 ਫੁੱਟ 1 ਇੰਚ ਹੈ ਜੀ।
6 ਫੁੱਟ 1 ਇੰਚ।
ਹਾਂਜੀ।
ਬਾਈ ਦਾ ਕੱਦ 6 ਫੁੱਟ 1 ਇੰਚ ਆ, ਉਸ ਨਾਲ ਜੱਜਮੈਂਟ ਕਰ ਲਿਓ। ਤੇ ਇਹਦਾ ਮੁੱਲ ਫਿਰ ਕਿੰਨਾ ਕਰਨਾ ਆਪਾਂ?
ਇਹਦਾ ਮੁੱਲ 48,000 ਹੈ ਜੀ।
48 ਚੋਂ ਹੋ ਜੂ ਵਧੀਆ ਮਾਨਤਨ ਪੂਰਾ ਵਧੀਆ ਹੋ ਜੂ।
ਹਾਂਜੀ, ਮਾਨਤਾਨ ਹੋ ਜਾਊਗਾ ਜੀ ਮੌਕੇ ਤੇ। ਹਾਂਜੀ ਹਾਂਜੀ
48,000 ਮੁੱਲ ਹੈਗਾ। ਕੱਟੀ ਦੇਖੋ ਮਿੱਤਰੋ, ਪੂਰੀ ਸ਼ੌਕੀਨ ਹੈ। ਇਧਰ ਨੂੰ ਪਿੱਛੇ ਨੂੰ ਬਾਈ, ਇੱਥੋਂ ਖੜਨੇ ਤੁਹਾਨੂੰ ਦੁਬਾਰਾ ਚੈੱਕ ਕਰਾ ਦੇਣਾ। ਸਿੰਗਾਂ ਸੁੰਗਾਂ ਦੀ ਪੂਰੀ ਸ਼ੌਕੀਨ ਹੈ। 20 ਕੁ ਦਿਨ ਟੀਕਾ ਭਰਾਈ ਨੂੰ ਹੋ ਗਏ ਤੇ ਬਾਕੀ ਜੇ ਰਹਿ ਗਈ ਗੱਭਣ ਤਾਂ ਚੰਗੀ ਗੱਲ ਹੈ, ਜੇ ਨਾ ਰਹੀ ਤਾਂ ਤਾਂ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ।
ਤੇ ਇਹ ਝੋਟੀ ਗੱਭਣ ਚੈੱਕ ਪਾਸ ਹੈ ਨਾ?
ਚੈੱਕ ਪਾਸ ਹੈ 4 ਮਹੀਨਿਆਂ ਦੀ।
ਕਿੰਨੇ ਟਾਈਮ ਦੀ?
4 ਮਹੀਨਿਆਂ ਦੀ ਜੀ।
4 ਮਹੀਨਿਆਂ ਦੀ। ਕੱਦ ਕਾਠ ਇਹਦਾ ਬਹੁਤ ਉੱਚਾ ਹੈਗਾ ਨਾ ਬਾਈ?
ਹਾਂਜੀ ਹਾਂਜੀ ਹਾਂ।
ਤੋਰੇ ਖੋਲ ਕੇ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਮਤਲਬ 4 ਮਹੀਨੇ ਦੀ ਗੱਭਣ ਚੈੱਕ ਪਾਸ ਹੈ। ਉਹ ਕਈ ਭਰਾ ਕਹਿੰਦੇ ਗੱਭਣ ਝੋਟੀਆਂ ਲੈਣੀਆਂ, ਸੋਨਾ ਵਾਸਤੇ ਤੋਹਫਾ, ਤੇ ਤੁਸੀਂ ਕੋਲੇ ਆ ਕੇ ਦੇਖੋਗੇ ਹਾਈਟ ਹੁੱਟ ਝੋਟੀ ਬਹੁਤ ਜ਼ਿਆਦਾ ਸ਼ੌਕੀਨ ਹੈ। ਸਿੰਗਾਂ ਸੁੰਗਾਂ ਦੀ ਬਣਤਰ ਵਧੀਆ ਹੈਗੀ, ਪਤਲੇ ਪਿੰਡੇ ਚ ਆ ਗਈ, ਬਰੀਕ ਚਮੜੀ ਦੀ। ਇੱਥੋਂ ਪਿੱਛੋਂ ਦੇਖ ਲਓ ਨਾ। ਠੀਕ ਆ ਬਾਈ। ਤੇ ਇਹਦਾ ਮੁੱਲ ਬਾਈ ਫਿਰ?
ਇਹਦਾ ਮੁੱਲ ਮੌਕੇ ਤੇ ਕਰ ਲਾਂਗੇ ਜੀ।
ਫੋਨ ਤੇ ਕਰਨਾ ਤਾਂ ਮੁੱਲ?
ਹਾਂਜੀ ਹਾਂਜੀ।
ਤੇ ਬਾਈ ਕਹਿੰਦਾ ਝੋਟੀ ਗੱਭਣਾ, ਇਹਦਾ ਜਿਹੜਾ ਮੁੱਲ ਹੋਊ ਮਿੱਤਰੋ ਫੋਨ ਤੇ ਹੋ ਜਾਊਗਾ। ਇੱਕ ਗੇੜਾ ਹੋਰ ਕਢਾ ਬਾਈ ਇਹਦਾ, ਮਾਰ ਮਾਰ ਕੇ ਦਿਖਾ ਦਈਏ ਆਪਾਂ। ਤਾਂ ਹੁਣ ਤੂੰ ਦੇਖ ਲਓ ਮਿੱਤਰੋ, ਪੂਰੀ ਪਤਲੀ ਤੇ ਲੰਬੀ ਹੈ। ਆ ਇੱਥੇ ਰੋਕਿਓ ਬਾਈ। ਬਾਈ ਦਾ ਕੱਦ 6 ਫੁੱਟ ਤੇ 1 ਇੰਚ ਆ, ਇੱਥੋਂ ਜੱਜਮੈਂਟ ਕਰ ਲਓ ਬਾਈ ਦੇ ਜਮਾ ਐ ਬੱਖੀ ਤੱਕ ਝੋਟੀ ਦਾ ਜਿਹੜਾ ਹਾਈਟ ਜਾਂਦੀ ਆ। ਇੱਥੋਂ ਤੁਸੀਂ ਪੁੜੇ ਦੇ ਬਣਤਰ ਚੈੱਕ ਕਰ ਲਓ, ਕਾਫੀ ਚੌੜਾਈ ਹੈਗੀ। ਠੀਕ ਆ ਬਾਈ, ਬੰਨ ਦੋ। ਇਹਦਾ ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਕਿਉਂਕਿ ਤੁਹਾਨੂੰ ਪਤਾ ਚਲੋ ਹੁੰਦਾ ਕਈ ਵਾਰੀ ਕੋਈ ਨਾ।
ਮੌਕੇ ਤੇ ਹੋ ਜਾਊਗਾ ਜੀ।
ਤੇ ਉਸ ਨੂੰ ਬੰਨ ਕੇ ਆਪਾਂ ਥਣ ਦਿਖਾ ਦਿੰਦੇ ਆ ਇੱਥੋਂ। ਇੱਥੋਂ ਤੁਹਾਨੂੰ ਥਣਾਂ ਦੀ ਬਣਤਰ ਚੈੱਕ ਕਰਾ ਦੇਣਾ। ਸੋਹਣੇ ਥਣ ਨੇ ਝੋਟੀ ਦੇ ਲੱਗੇ ਵੇ, ਪੰਜਵੀਂ ਛੇਵੀਂ ਫੋਟ ਛਾਂ ਹੈ ਨੀਗੀ। ਠੀਕ ਆ ਬਈ। ਤੇ ਮੱਝ ਦੀ ਕੀ ਗੱਲਬਾਤ ਹੈਗੀ?
ਮੱਝ ਦੇ ਜੀ 1 ਮਹੀਨਾ ਹੋ ਗਿਆ ਟੀਕਾ ਭਰਾ ਇਹਨੂੰ। ਤੇ 4 ਲੀਟਰ ਦੁੱਧ ਹੈ ਜੀ।
ਦੋਨਾਂ ਟਾਈਮਾਂ ਦਾ?
ਹਾਂਜੀ, ਸ਼ਾਮ ਨੂੰ ਮਿਲਦੀ ਹੈ ਜੀ ਇੱਕ ਟਾਈਮ।
ਇੱਕ ਟਾਈਮ ਮਿਲਦੀ ਆ।
ਹਾਂਜੀ।
4 ਲੀਟਰ ਦੁੱਧ ਦਿੰਦੀ ਆ।
ਹਾਂਜੀ।
ਟੀਕੇ ਤੇ ਮਿਲਦੀ ਆ ਕਿ ਚਾਟ ਚੂਟ ਤੇ ਆ?
ਨਹੀਂ, ਚਾਰ ਤੇ ਮਿਲਦੀ ਹੈ ਜੀ।
ਚਾਟ ਤੇ ਮਿਲਦੀ ਆ। ਤੇ ਟੀਕਾ ਭਰਾ ਨੂੰ ਮਹੀਨਾ ਕੁ ਹੋ ਗਿਆ ਲਗਭਗ।
ਹਾਂਜੀ।
ਠੀਕ ਹੈ। ਤੇ ਇਹਦਾ ਮੁੱਲ?
ਇਹਦਾ ਮੁੱਲ 65,000 ਹੈ ਜੀ।
ਇਹਦਾ ਮੁੱਲ 65,000।
ਹਾਂਜੀ।
ਥਣ ਤੁਹਾਨੂੰ ਦਿਖਾ ਦਿੰਦਾ ਮਿੱਤਰੋ।
ਮਾਨਤਾਨ ਹੋ ਜਾਊਗਾ ਜੀ ਮੌਕੇ ਤੇ।
ਵਧੀਆ ਹੋ ਜਾਊਗਾ।
ਹਾਂਜੀ ਹਾਂਜੀ, ਵਧੀਆ ਜੀ।
ਸੱਜਰ ਨੇ ਦੁੱਧ ਕਿੰਨਾ ਕੱਢਿਆ ਸੱਜਰ ਨੇ ਦਾ?
ਸੱਜਰ ਨੇ ਦਿੱਤਾ ਜੀ 16 ਲੀਟਰ ਦੁੱਧ।
100 ਲੀਟਰ।
ਹਾਂਜੀ।
ਤੇ ਹੁਣ ਬੱਚਾ ਬੁੱਚਾ ਹੈ ਨੀ ਨਾਲ ਇਹਦੇ?
ਨਾ, ਬੱਚਾ ਹੈ ਨਹੀਂ ਜੀ, ਬੱਚਾ ਕੱਟਾ ਸੀਗਾ ਉਹ।
ਅੱਛਾ, ਸੇਲ ਸੂਲ ਕਰਤਾ ਹੋਊ ਵੱਖਰਾ।
ਹਾਂ।
ਤੋਰ ਕੇ ਦਿਖਾਈਏ ਫਿਰ ਆਪਾਂ ਨੂੰ।
ਹਾਂਜੀ।
65,000 ਮੁੱਲ ਆ ਮਿੱਤਰੋ। 4 ਲੀਟਰ ਦੁੱਧ ਇੱਕ ਟਾਈਮ ਮਿਲਦੀ ਬਾਈ ਕਹਿੰਦਾ ਚਾਟ ਤੇ। ਤੇ ਟੀਕਾ ਭਰਾ ਨੂੰ ਮਹੀਨਾ ਕੁ ਹੋ ਗਿਆ ਇਹਨੂੰ?
ਹਾਂਜੀ, ਮਹੀਨਾ ਹੋ ਗਿਆ ਜੀ।
ਮਹੀਨਾ ਕੇ ਇਹਨੂੰ ਟੀਕਾ ਭਰਾ ਨੂੰ ਹੋ ਗਿਆ। ਫਿਰ ਕੀ ਕਾਰਨ ਵਾਲੇ ਪਸ਼ੂ ਵੇਚਣ ਦਾ? ਗਾਵਾਂ ਕਰਕੇ ਹੀ ਆ ਫਿਰ ਇਹ ਸਾਰਾ?
ਹਾਂ, ਗਾਵਾਂ ਮੇਰੇ ਕੋਲ ਵੱਧ ਹੈ ਜੀ, ਫਿਰ ਹੁਣ ਲੇਬਰ ਲੂਬਰ ਦੀ ਦਿੱਕਤ ਆਈ ਜਾਂਦੀ ਹੈ।
ਠੀਕ ਆ।
ਤੇ ਫਿਰ ਇਹਨੇ ਹੁਣ ਸਾਂਭ ਸੰਭਾਲ ਘੱਟ ਹੁੰਦੀ ਹੈ ਜੀ।
ਸੋ ਠੀਕ ਹੈ, ਠੀਕ ਹੈ ਜੀ। ਸੋ ਇੱਥੋਂ ਤੁਸੀਂ ਮੱਝ ਦੀ ਖੜਨੀ ਖੁਣੀ ਚੈੱਕ ਕਰ ਲਓ ਮਿੱਤਰੋ।
ਸ਼ਕੀਨ ਆ ਵਧੀਆ ਬਾਕੀ।
ਕੱਦ।
ਆਹ ਝੋਟੀ ਤੁਹਾਨੂੰ ਫੇਰ ਨਿਗਾਹ ਮਰਾ ਦੇਣਾ, ਹਾਈਟ ਬਹੁਤ ਜ਼ਿਆਦਾ ਉੱਚੀ ਲੰਬੀ ਆ ਜਿਹੜੀ ਗੱਭਣਾ 4 ਮਹੀਨੇ ਗੱਭਣ ਚੈੱਕ ਪਾਸ ਆ ਇਹ।
ਹਾਂਜੀ, ਚਾਰ ਚੈੱਕ ਪਾਸ ਹੈ ਜੀ, ਅਗਲਾ ਕਰਾ ਕੇ ਲਿਜਾਵੇ, ਸਾਡੀ ਚੈੱਕ ਪਾਸ।
ਠੀਕ ਆ। ਤੇ ਇਹ ਟੀਕਾ ਟੂਕਾ ਭਰਾਇਆ ਵਾ ਜਾਂ ਊਂ ਡਾਇਰੈਕਟ ਕ੍ਰਾਸ ਕਰਾਈ?
ਹਾਂ, ਟੀਕਾ ਭਰਾਇਆ ਵਾ ਜੀ।
ਅੱਛਾ, ਟੀਕਾ ਭਰਾਇਆ ਵਾਗਾ। ਤੇ ਬਾਈ ਕੋਲੇ ਪੰਜ ਪਸ਼ੂ ਘਰੇਲੂ। ਸੋ ਜਿਹੜਾ ਤੁਹਾਨੂੰ ਪਸ਼ੂ ਪਸੰਦ ਆਊਗਾ, ਇੱਥੇ ਪਿੰਡ ਤਾਜੋਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਇੱਥੇ ਆ ਕੇ ਦੇਖ ਕੇ ਖਰੀਦ ਸਕਦੇ ਹੋ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।